ਆਹ ਚੀਜ਼ ਖਾ ਲਾ ਤੇ ਇੱਕ ਦਿਨ ਚ ਤੇਰੀ ਖੰਘ ਸਹੀ ਹੋ ਜਾਣੀ ਹੈ। ਲੈ ਖਾ ਫਟਾਫਟ, ਸਵਾਦ ਆ ਨਾ? ਇਹ ਦੋਸਤੋ ਕੀ ਖਵਾਇਆ ਖੰਘ ਤੋਂ, ਤੁਹਾਨੂੰ ਵੀ ਦੱਸ ਦਿੰਨੀ ਆ। ਸਾਡੀ ਹਰਸਿਮਰਨ ਆਈ ਸੀ ਜੀ ਘਰੇ ਛੁੱਟੀਆਂ ਦਾ ਕਰਕੇ, ਲੋਹੜੀ ਦੀਆਂ ਛੁੱਟੀਆਂ ਸੀ, ਤੇ ਆਉਂਦਿਆਂ ਹੀ ਇਹ ਕਹਿੰਦੀ ਕਿ ਮੈਨੂੰ ਲੱਗੀ ਹੋਈ ਆ ਖੰਘ, ਤੇ ਮੈਂ ਕਿਹਾ ਤੇਰੀ ਖੰਘ ਦਾ ਇਲਾਜ ਆਪਾਂ ਇੱਕ ਮਿੰਟ ਦੇ ਵਿੱਚ ਕਰ ਦਿੰਨੇ ਆ, ਕਿਉਂਕਿ ਆਪਾਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਇਹ ਤਰੀਕਾ ਦੱਸਿਆ ਹੋਇਆ ਸੀ ਤੇ ਅਸੀਂ ਵੀ ਪਹਿਲਾਂ ਅਜਮਾ ਕੇ ਵੇਖਿਆ ਸੀਗਾ। ਸੰਧੂ ਸਾਹਿਬ ਨੂੰ ਇੱਕ ਵਾਰੀ ਖੰਘ ਲੱਗੀ ਸੀਗੀ।
ਤੇ ਦੋਸਤੋ ਖੰਘ ਇੱਕ ਦਿਨ ਦੇ ਵਿੱਚ ਠੀਕ ਹੋ ਗਈ ਸੀ। ਤੇ ਇਹ ਉਹ ਤਰੀਕਾ ਕਿਵੇਂ ਹੈ, ਆਓ ਤੁਹਾਨੂੰ ਦੱਸਦੇ ਹਾਂ।
ਹਾਂਜੀ ਹਾਂਜੀ, ਤੇ ਆਪਾਂ ਇੱਧਰ ਜਿਹੜੀ ਕਿ ਅੱਗ ਬਾਲ ਲਈ ਹੈਗੀ ਆ। ਓਹੋ, ਐਵੇਂ ਨਹੀਂ ਅਮਰੂਦ ਖਾਣਾ, ਤੈਨੂੰ ਮੈਂ ਦੱਸਦੀ ਆ ਕਿਵੇਂ ਖਾਣਾ ਹੈਗਾ। ਤੇ ਇੱਧਰ ਆਪਾਂ ਜਿਹੜੀ ਕਿ ਅੱਗ ਬਾਲ ਲਈ ਆ, ਤੇ ਨਾਲੇ ਮੈਂ ਕਿਹਾ ਚਲੋ ਠੰਡ ਹੈਗੀ ਆ ਤੇ ਨਾਲੇ ਆਪਾਂ ਅੱਗ ਸੇਕ ਲੈਨੇ ਆ, ਤੇ ਨਾਲੇ ਆਪਾਂ ਜਿਹੜਾ ਕਿ ਇਹ ਅਮਰੂਦ ਨੂੰ ਭੁੰਨ ਲੈਨੇ ਆ।
ਠੀਕ ਹੈ ਦੋਸਤੋ, ਇਹ ਅਮਰੂਦ ਹੀ ਤੁਹਾਡੀ ਖੰਘ ਦਾ ਮੈਂ ਕਹਿੰਦਾ ਵੀ ਜੜੋਂ ਹੀ ਪੱਟ ਦੂਗਾ। ਸਾਨੂੰ ਵੀ ਇਸ ਚੀਜ਼ ਤੇ ਵਿਸ਼ਵਾਸ ਨਹੀਂ ਸੀ, ਪਹਿਲਾਂ ਮੇਰੀ ਦਾਦੀ ਨੇ ਐਕਸਪੈਰੀਮੈਂਟ ਕੀਤਾ ਤੇ ਉਸ ਤੋਂ ਬਾਅਦ ਮੈਂ ਕੀਤਾ, ਤੇ ਮੈਂ ਕਹਿੰਦਾ ਵੀ ਇੱਕ ਦਿਨ ਦੇ ਵਿੱਚ ਹੀ ਖੰਘ ਹਟ ਜਾਂਦੀ, ਚਾਹੇ ਤੁਹਾਡੀ ਜਿੱਡੀ ਮਰਜ਼ੀ ਖੰਘ ਆਉਂਦੀ ਹੋਵੇ, ਸੁੱਕੀ ਆਉਂਦੀ ਹੋਵੇ, ਗਿੱਲੀ ਆਉਂਦੀ ਹੋਵੇ।
ਹਾਂਜੀ
ਤੇ ਉਹਦੇ ਲਈ ਤੁਸੀਂ ਕੀ ਕਰਨਾ, ਅਮਰੂਦ ਨੂੰ ਭੁੰਨ ਲੈਣਾ ਅੱਗ ਦੇ ਵਿੱਚ।
ਹਾਂਜੀ, ਭੁੰਨ ਲੈਣਾ ਆਪਾਂ, ਤੇ ਭੁੰਨਣਾ ਤੁਸੀਂ ਜਿਹੜਾ ਕਿ ਕੋਲਿਆਂ ਦੀ ਅੱਗ ਤੇ ਆ ਜਿਵੇਂ, ਜਾਂ ਮਤਲਬ ਕਿ ਚੁੱਲ੍ਹੇ ਦੇ ਵਿੱਚ ਭੁੰਨਣਾ ਹੈਗਾ। ਇਹ ਨੀਗਾ ਵੀ ਤੁਸੀਂ ਗੈਸ ਦੇ ਉੱਪਰ ਰੱਖ ਦੋਗੇ ਤੇ ਗੈਸ ਦਾ ਤੁਹਾਨੂੰ ਪਤਾ ਹੀ ਹੈ ਡਾਇਰੈਕਟ ਕੀ ਅਸਰ ਹੋਊਗਾ ਅਮਰੂਦ ਦੇ ਉੱਪਰ।
ਤੇ ਸੋ ਦੋਸਤੋ ਵੀਡੀਓ ਨਾਲ ਬਣੇ ਰਹੋ।
ਹਾਂਜੀ,
ਤੇ ਹਰਸਿਮਰਨ ਆਏ ਸੀ ਛੁੱਟੀਆਂ ਕਰਕੇ ਤੇ ਅੱਜ ਇਹਦੀ ਖੰਘ ਹਟਾਉਣ ਲੱਗੇ।
ਕਿਉਂਕਿ ਅਕਸਰ ਹੀ ਵੀਡੀਓਜ਼ ਦੇ ਵਿੱਚ ਤੁਸੀਂ ਹਰਸਿਮਰਨ ਨੂੰ ਦੇਖਦੇ ਹੀ ਹੋ, ਤੇ ਹੁਣ ਆਪਾਂ ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਕਾਫੀ ਦਿਨਾਂ ਬਾਅਦ ਬਣਾ ਰਹੇ ਹਾਂ, ਕਿਉਂਕਿ ਇਹ ਆਈ ਕਾਫੀ ਦਿਨਾਂ ਬਾਅਦ ਹੈ ਇਸ ਵਾਰ। ਹਾਂਜੀ, ਇੱਕ ਸਾਈਡ ਆਪਾਂ ਅਮਰੂਦ ਜਿਹੜਾ ਕਿ ਭੁੱਜ ਚੁੱਕਿਆ ਵਧੀਆ, ਇੱਕ ਹੁਣ ਆਪਾਂ ਸਾਈਡ ਜਿਹੜੀ ਕਿ ਪਲਟਤੀ ਸੀਗੀ।
ਠੀਕ ਆ।
ਇਹ ਜ਼ਿਆਦਾ ਤੇਜ਼ ਵੀ ਨਹੀਂ ਹੋਣੀ ਚਾਹੀਦੀ ਜਿਵੇਂ ਅੱਗ, ਫਿਰ ਨਹੀਂ ਤਾਂ ਇਹ ਸਾੜੀ ਜਾਊਗੀ, ਇਹਦਾ ਅਸਰ ਜਿਹੜਾ ਕਿ ਨਹੀਂ ਰਹਿਣਾ।
ਤੇ ਦੋਸਤੋ ਖਾਣਾ ਕਿਵੇਂ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਹਾਂ। ਤੇ ਤੂੰ
ਹਾਂਜੀ, ਤੇ ਮੈਨੂੰ ਲੱਗਦਾ ਤੁਸੀਂ ਵੀ ਸ਼ਾਇਦ ਪਹਿਲਾਂ ਖਾਦੇ ਖਾਂਦੇ ਹੋਵੋਗੇ, ਪਰ ਕਈ ਇਸ ਚੀਜ਼ ਤੇ ਵਿਸ਼ਵਾਸ ਨਹੀਂ ਕਰਦੇਗੇ, ਪਰ ਆਪਾਂ ਖਾ ਕੇ ਦੇਖੀ ਆ ਤਾਂ ਰਿਜ਼ਲਟ ਵਧੀਆ ਮਿਲਿਆ ਵੀ ਖੰਘ ਜਿਹੜੀ ਕਿ ਬਿਲਕੁਲ ਠੀਕ ਹੋ ਗਈ ਸੀਗੀ।
ਹੂੰ
ਲਓ ਜੀ, ਅਮਰੂਦ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਜੀ, ਦੇਖੋ।
ਠੀਕ ਆ, ਬਿਲਕੁਲ
ਤੇ ਹੁਣ ਆਪਾਂ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ, ਫਿਰ ਆਪਾਂ ਇਹਨੂੰ ਜਿਹੜਾ ਕਿ ਛਿੱਲ ਲਾਂਗੇ, ਉੱਪਰ ਉੱਪਰੋਂ ਕਾਲਾ ਕਾਲਾ ਛਿਲਕਾ ਉਤਾਰ ਲਾਂਗੇ।
ਠੀਕ ਆ। ਕਹਿੰਦੇ ਖਾਣਾ ਵੀ, ਖਾਣ ਦਾ ਵੀ ਇਹਨੂੰ ਤਰੀਕਾ ਹੋਣਾ ਚਾਹੀਦਾ
ਬਿਲਕੁਲ ਜੀ,
ਵੀ ਕਿਵੇਂ ਖਾਣਾ।
ਜ਼ਿਆਦਾ ਠੰਡਾ ਨਹੀਂ ਨਾ ਖਾਣਾ।
ਹਾਂ, ਠੰਡਾ ਨਹੀਂ ਖਾਣਾ, ਕੋਸਾ ਕੋਸਾ ਹੀ ਖਾਣਾ, ਜ਼ਿਆਦਾ ਕੋਸਾ ਵੀ ਨਹੀਂ ਖਾਣਾ, ਬੜਾ ਮੂੰਹ ਸੜਾ ਲਓ।
ਹੂੰ, ਕੋਸਾ ਹੀ। ਹਾਂ, ਗਰਮ ਵੀ ਨਾ ਖਾ ਲਿਓ ਜ਼ਿਆਦਾ।
ਹੂੰ ਤੇ ਦੋਸਤੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਭੈਣ ਭਰਾ ਦੇ ਕੰਮ ਜ਼ਰੂਰ ਆਵੇ।
ਹਾਂ, ਕਿਉਂਕਿ ਅਮਰੂਦ ਤਾਂ ਜਿਹੜੇ ਬੱਚੇ ਵੀ ਖਾ ਲੈਂਦੇ ਨੇ।
ਬਿਲਕੁਲ
ਲਓ ਜੀ, ਆਪਾਂ ਚੰਗੀ ਤਰ੍ਹਾਂ ਸਾਫ ਸੁਥਰਾ ਵਧੀਆ ਜਿਹੜਾ ਕਿ ਛਿਲਕਾ ਲਾਹ ਲਿਆ, ਤੇ ਹੁਣ ਆਪਾਂ ਇਹਦੇ ਕਰ ਲੈਨੇ ਆ ਪੀਸ।
ਠੀਕ ਆ।
ਤੇ ਹੁਣ ਵੈਸੇ ਜਿਹੜਾ ਕਿ ਠੰਡ ਹੈਗੀ, ਨਾਲ ਦੀ ਨਾਲ ਠੰਡਾ ਹੋ ਹੀ ਜਾਂਦਾ, ਤੇ ਕੋਸਾ ਕੋਸਾ ਆਪਾਂ ਇਹਨੂੰ ਖਾ ਲੈਣਾ।
ਹੂੰ ਹੂੰ ਇੱਕ ਪੀਸ ਮੈਨੂੰ ਦੇ ਦੇ।
ਲਓ ਜੀ।
ਕੋਈ ਟੇਸਟ ਵੀ ਨਹੀਂ ਬਾਹਰ ਬਦਲਦਾ ਇੰਨਾ।
ਨਾ ਨਾ, ਖਾਣਾ ਹੀ ਪੈਣਾ ਬੱਚੇ, ਦਵਾਈ ਵੀ ਖਾਂਦੇ ਹੋ ਤੇ ਇਹ ਖਾ ਲਓ।
ਹੂੰ।
ਤੇ ਲਓ ਜੀ, ਸਾਡੀ ਹਰਸਿਮਰਨ ਤਾਂ ਸਾਰਾ ਅਮਰੂਦ ਜਿਹੜਾ ਕਿ ਖਾ ਗਈ ਆ, ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ ਕਿਉਂਕਿ ਅਮਰੂਦ ਬੱਚਿਆਂ ਦੇ ਫੇਵਰਟ ਹੀ ਹੁੰਦੇ ਆ, ਕੋਈ ਜ਼ਿਆਦਾ ਇਹਦਾ ਟੇਸਟ ਮਤਲਬ ਕਿ ਉਵੇਂ ਹੀ ਰਹਿੰਦਾ ਹੈਗਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇ ਕਿਸੇ ਨੂੰ ਵੀ ਖੰਘ ਲੱਗੀ ਹੈ ਤੇ ਇੱਕ ਵਾਰੀ ਇਹ ਅਮਰੂਦ ਭੁੰਨ ਕੇ ਜ਼ਰੂਰ ਖਾ ਕੇ ਦੇਖਣ, ਉਹਨਾਂ ਦੀ ਖੰਘ ਜਿਹੜੀ ਠੀਕ ਹੋ ਜਾਊ।
ਤੇ ਦੋਸਤੋ, ਇਹਦੇ ਬਾਰੇ ਤੁਸੀਂ ਗੂਗਲ ਵੀ ਕਰ ਸਕਦੇ ਹੋ ਤੇ ਉਹਦੇ ਤੇ ਵੀ ਇਸ ਇਸ ਬਾਰੇ ਬਹੁਤ ਕੁਝ ਦੱਸਿਆ ਗਿਆ।
ਹਾਂਜੀ, ਬਿਲਕੁਲ ਜੀ। ਲੈ ਇੱਕ ਰਹਿ ਗਿਆ, ਇਹ ਵੀ ਖਾ ਲਾ।
ਤੇ ਸੋ ਦੋਸਤੋ, ਅਸੀਂ ਵੀ ਗੂਗਲ ਤੋਂ ਦੇਖ ਕੇ ਮਤਲਬ ਕਿ ਅਜਮਾ ਕੇ ਦੇਖਿਆ ਸੀ ਤੇ ਤਾਂ ਬਹੁਤ ਵਧੀਆ ਰਿਜ਼ਲਟ ਆ।